ਇਹ ਪੰਜਾਬ, ਇਹ ਪੰਜਾਬ, ਸਾਡਾ ਪੰਜਾਬ, ਚਾਰੇ ਪਾਸੇ ਯਿਸੂ, ਯਿਸੂ, ਯਿਸੂ ਕਰਾ ਦਿਆਂਗੇ। ਚਾਰੇ ਪਾਸੇ ਯਿਸੂ, ਯਿਸੂ, ਯਿਸੂ ਕਰਾ ਦਿਆਂਗੇ। ਹਾਲੇਲੂਇਆ, ਹਾਲੇਲੂਇਆ। ਸੋ ਆਓ, ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵੱਲ ਵਧਦੇ ਹਾਂ। ਆਓ, ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਲੂਕਾ ਉਹਦਾ 2 ਅਧਿਆਏ, ਉਹਦੀ 10 ਆਇਤ ਤੋਂ, 9 ਆਇਤ ਤੋਂ, 9 ਆਇਤ ਤੋਂ। ਲੂਕਾ 2 ਅਧਿਆਏ, ਉਹਦੀ 9 ਆਇਤ ਤੋਂ।
ਪ੍ਰਭੂ ਦਾ ਇੱਕ ਦੂਤ ਉਹਨਾਂ ਦੇ ਕੋਲ ਆ ਕੇ ਖਲੋਤਾ ਅਤੇ ਪ੍ਰਭੂ ਦਾ ਤੇਜ ਉਹਨਾਂ ਦੇ ਚੁਫੇਰੇ ਚਮਕਿਆ।
ਆਮੀਨ। ਪਰਮੇਸ਼ਰ ਦੇ ਪ੍ਰੇਮੀਓ, ਇੱਥੇ ਕੁਝ ਅਜਾਲੀ ਲੋਕ ਖੁੱਲ੍ਹੇ ਮੈਦਾਨ ਦੇ ਵਿੱਚ ਬੈਠੇ ਸੀਗੇ। ਉਹ ਆਪਣੇ ਕੰਮਾਂ ਕਾਰਾਂ ਦੀ ਚਿੰਤਾ ਕਰਦੇ ਪਏ ਸੀਗੇ। ਉਹ ਆਪਣੇ ਕੰਮ ਧੰਦਿਆਂ ਦੀ ਚਿੰਤਾ ਕਰਦੇ ਪਏ ਸੀਗੇ। ਉਹ ਸੋਚਦੇ ਪਏ ਸੀਗੇ, ਸਾਡਾ ਕੀ ਬਣੇਗਾ? ਕੀ ਸੋਚਦੇ ਸੀ? ਕੀ ਸੋਚਦੇ ਸੀ? ਸਾਡਾ ਕੀ ਬਣੇਗਾ? ਅੱਜ ਵੀ ਬੜੇ ਲੋਕ ਨੇ ਜਿਹੜੇ ਗੁੰਮ ਸੁੰਮ ਜਿਹੇ ਬੈਠੇ ਨੇ, ਚਿੰਤਾ ਦੇ ਵਿੱਚ ਬੈਠੇ ਨੇ, ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਉਹ ਸੋਚਦੇ ਨੇ, ਸਾਡਾ ਕੀ ਬਣੇਗਾ? ਇਹ ਸਵਾਲ ਛੋਟੇ ਤੋਂ ਲੈ ਕੇ ਵੱਡੇ ਤੱਕ, ਵੱਡੇ ਤੋਂ ਲੈ ਕੇ ਬਜ਼ੁਰਗ ਤੱਕ, ਬੜਿਆਂ ਲੋਕਾਂ ਦੇ ਮਨਾਂ ਦੇ ਵਿੱਚ ਏ, ਸਾਡਾ ਕੀ ਬਣੇਗਾ? ਤੁਹਾਨੂੰ ਪਤਾ ਹੈ, ਜਦੋਂ ਬੰਦਾ ਡਾਢੀ ਚਿੰਤਾ ਦੇ ਵਿੱਚ ਹੋਵੇ, ਜਦੋਂ ਬੰਦਾ ਪਰੇਸ਼ਾਨੀ ਦੇ ਮਾਹੌਲ ਦੇ ਵਿੱਚ ਜੀ ਰਿਹਾ ਹੋਵੇ, ਜਦੋਂ ਬੰਦੇ ਨੂੰ ਕੋਈ ਵੀ ਪੁੱਛਣ ਵਾਲਾ ਨਾ ਹੋਵੇ, ਬਾਣੀ 'ਚ ਲਿਖਿਆ, ਉੱਥੇ ਯਿਸੂ ਦਾ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈਗਾ ਏ।
ਆਮੀਨ।
ਇਹ ਉਜਾਲਿਆਂ ਦੇ ਚਾਰ ਚੁਫੇਰੇ ਪ੍ਰਕਾਸ਼ ਪ੍ਰਗਟ ਹੋ ਗਿਆ। ਤੇ ਜਦੋਂ ਪ੍ਰਕਾਸ਼ ਪ੍ਰਗਟ ਹੁੰਦਾ ਏ, ਕੁਝ ਨਾ ਕੁਝ ਹੁੰਦਾ ਏ। ਤੇ ਤੁਹਾਨੂੰ ਪਤਾ ਕੀ ਹੁੰਦਾ ਏ? ਜਦੋਂ ਪ੍ਰਕਾਸ਼ ਪ੍ਰਗਟ ਹੁੰਦਾ ਏ, ਹਨੇਰਾ ਚੱਕਿਆ ਜਾਂਦਾ ਹੈਗਾ ਏ।
ਆਮੀਨ।
ਇਹ ਸੋਚਦੇ ਸੀਗੇ, ਸਾਡਾ
ਕੀ ਬਣੇਗਾ?
ਕੀ ਬਣੇਗਾ? ਤੇ ਤੁਹਾਨੂੰ ਪਤਾ ਹੈ, ਕਲਾਮ ਦੇ ਅੰਦਰ ਬੜੀ ਵੱਡੀ ਤਾਕਤ ਹੈ। ਕਲਾਮ ਨੇ ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਇੱਥੇ ਜਦੋਂ ਪਰਮੇਸ਼ਰ ਦਾ ਪ੍ਰਕਾਸ਼ ਪ੍ਰਗਟ ਹੋਇਆ ਹੈ, ਇੱਕ ਕੰਮ ਹੋਰ ਹੋਇਆ। ਅਗਰ ਜਿਹੜੇ ਲੋਕ ਗਿਆਨਵਾਨ ਬਣਦੇ ਮੀਡੀਆ ਦੇ ਅੱਗੇ ਆ ਕੇ, ਉਹ ਕ੍ਰਿਸਚੀਅਨਿਟੀ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਮਸੀਹ ਲੋਕਾਂ ਨੂੰ ਸਤਾ ਰਹੇ ਨੇ, ਚਰਚਾਂ ਤੋੜ ਰਹੇ ਨੇ, ਤੇ ਮੈਂ ਕਹਿਣਾ, ਤੁਸੀਂ 2-2 ਘੰਟੇ ਮੀਡੀਆ ਅੱਗੇ ਖੜਨ ਦੀ ਪ੍ਰੈਕਟਿਸ ਕਰਦੇ ਹੋ, ਤੁਸੀਂ ਗੂਗਲ ਤੇ ਇੱਧਰ ਉੱਧਰ ਗੱਲਾਂ ਲੱਭਣ ਦੀ ਕੋਸ਼ਿਸ਼ ਕਰਦੇ ਹੋ। ਇੱਕ ਵਾਰ ਮੇਰੇ ਕਹੇ ਤੇ ਇਹ ਆਇਤ ਨੂੰ ਵੀ ਪੜ੍ਹਿਆ ਜੇ ਕਿ ਇਹਦੇ ਵਿੱਚ ਕੀ ਲਿਖਿਆ ਹੈ। ਜਦੋਂ ਪ੍ਰਕਾਸ਼ ਪ੍ਰਗਟ ਹੋਇਆ ਹੈ ਤੇ ਕਲਾਮ ਦੱਸਦਾ, ਉੱਥੇ ਯਹੋਵਾ ਦਾ ਸਵਰਗ ਦੂਤ ਆ ਕੇ ਖੜ ਗਿਆ ਹੈਗਾ ਹੈ।
ਆਮੀਨ।
ਤੇ ਤੁਹਾਨੂੰ ਪਤਾ ਹੈ ਇਹ ਸਵਰਗ ਦੂਤ ਨੇ ਕੀ ਕਿਹਾ ਹੈ? ਸੁਣਨਾ ਚਾਹੁੰਦੇ ਹੋ? ਹੈਲੋ।
ਯੈਸ।
ਸੁਣਨਾ ਚਾਹੁੰਦੇ ਹੋ?
ਹਾਂਜੀ।
ਕਿ ਸਵਰਗਦੂਤ ਨੇ ਕੀ ਕਿਹਾ? ਕਲਾਮ ਦੇ ਵਿੱਚ ਪੜ੍ਹੀਏ।
ਅਤੇ ਉਹ ਬਹੁਤ ਹੀ ਡਰ ਗਏ। ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ।
ਆਮੀਨ। ਦੂਤ ਦੇ ਆਉਣ ਤੋਂ ਪਹਿਲਾਂ ਵੀ ਡਰ ਗਏ, ਪਰ ਜਦੋਂ ਦੂਤ ਆਇਆ ਏ, ਉਹਨੇ ਕਿਹਾ, ਕਹਿੰਦਾ, ਨਾ ਡਰੋ।
ਡਰੋ।
ਯਿਸੂ ਦਾ ਪ੍ਰਕਾਸ਼ ਕਹਿੰਦਾ ਹੈ, ਨਾ ਡਰੋ। ਯਿਸੂ ਦੇ ਸਵਰਗਦੂਤ ਕਹਿੰਦੇ ਨੇ, ਨਾ ਡਰੋ। ਯਿਸੂ ਦਾ ਪਿਆਰ ਕਹਿੰਦਾ ਹੈ, ਨਾ ਡਰੋ। ਯਿਸੂ ਦੇ ਲੋਕ ਕਹਿੰਦੇ ਨੇ, ਨਾ ਡਰੋ। ਯਿਸੂ ਦੇ ਪ੍ਰਚਾਰਕ ਕਹਿੰਦੇ ਨੇ, ਨਾ ਡਰੋ। ਯਿਸੂ ਦੇ ਆਰਾਧਕ ਕਹਿੰਦੇ ਨੇ, ਨਾ ਡਰੋ। ਇਹ ਲੋਕ ਕੁਝ ਨਹੀਂ ਕਰ ਸਕਦੇ। ਵੱਧ ਤੋਂ ਵੱਧ ਤੁਹਾਡੇ ਸਰੀਰ ਨੂੰ ਖਤਮ ਕਰ ਸਕਦੇ ਨੇ, ਪਰ ਆਤਮਾ ਦਾ ਟਿਕਾਣਾ ਹੈ ਜਿਹੜਾ ਕਿਤੇ ਹੋਰ ਵੀ ਹੈਗਾ ਏ, ਤੇ ਉਹ ਸਵਰਗ ਦੇ ਵਿੱਚ ਹੈਗਾ ਏ।
ਆਮੀਨ।
ਇੱਥੇ ਸਵਰਗਦੂਤ ਆਇਆ ਏ, ਉਹਨੇ ਕੀ ਕਿਹਾ ਏ?
ਨਾ ਡਰੋ।
ਕੀ ਕਿਹਾ ਏ?
ਨਾ ਡਰੋ।
ਹੁਣ ਆਪਣੇ ਨਾਲ ਦੇ ਨੂੰ ਕਹੋ ਕਿ ਭਾਈ ਨਾ ਡਰੋ। ਭੈਣਾਂ ਭੈਣਾਂ ਨੂੰ ਕਹੋ ਕਿ ਨਾ ਡਰੋ। ਕੀ ਕਿਹਾ ਦੂਤ ਨੇ? ਕੀ ਕਿਹਾ ਜੀ?
ਨਾ ਡਰੋ।
ਨਾ ਡਰੋ। ਕੋਈ ਹੈਗਾ ਜਿਹੜਾ ਡਰਦਾ ਏ? ਕੋਈ ਹੈਗਾ ਜਿਹਨੂੰ ਡਰ ਹੈ ਕਿ ਇੱਥੇ ਕੋਈ ਆ ਕੇ ਚਰਚ ਦੇ ਵਿੱਚ ਹੱਲਾ ਗੁੱਲਾ ਕਰ ਦੇਗਾ? ਕਿਸੇ ਨੂੰ ਡਰ ਹੈਗਾ ਏ ਕਿ ਉਹ ਆ ਕੇ ਕਹੇਗਾ ਕਿ ਇਹ ਪ੍ਰਚਾਰ ਬੰਦ ਕਰੋ? ਹਾਂਜੀ, ਕਿਹਦੀ ਜੁਰਤ ਹੈ? ਕਿਹਦੀ ਹਿੰਮਤ ਹੈ? ਇਹ ਪੰਜਾਬ ਹੈ ਸਾਡਾ ਪੰਜਾਬ, ਚਾਰੇ ਪਾਸੇ ਯਿਸੂ, ਯਿਸੂ, ਯਿਸੂ ਕਰਾ ਦਿਆਂਗੇ।
ਹਾਲੇਲੂਇਆ।
ਇਹ ਮੈਂ ਨਹੀਂ ਕਹਿੰਦਾ, ਕਲਾਮ ਕਹਿੰਦਾ ਏ। ਕਹਿੰਦਾ ਹੁਣ ਇਹ ਵਹਿੰਦੇ ਪਾਣੀ ਨੂੰ ਕੋਈ ਨਹੀਂ ਡੱਕ ਸਕਦਾ ਹੈਗਾ।
ਆਮੀਨ।
ਦੂਤ ਨੇ ਕੀ ਕਿਹਾ ਜੀ? ਕੀ ਕਿਹਾ ਦੂਤ ਨੇ? ਕਹਿੰਦਾ ਨਾ ਡਰੋ। ਫੇਰ ਵੀ ਕੁਝ ਲੋਕ ਡਰਦੇ ਨੇ, ਕੰਬਦੇ ਨੇ, ਕਹਿੰਦੇ ਢੋਲ ਨਾ ਵਜਾਓ, ਗੀਤ ਨਾ ਗਾਓ, ਇਤਰਾਜ਼ ਹੁੰਦਾ ਏ। ਜਿੱਥੇ ਇਤਰਾਜ਼ ਹੈਗਾ ਏ, ਉਹ ਜਗ੍ਹਾ ਦੱਸੋ, ਆਪਾਂ ਜਾ ਕੇ ਉੱਥੇ ਡੰਕਾ ਵਜਾ ਦੇਵਾਂਗੇ।
ਆਮੀਨ।
ਕਿਉਂਕਿ ਦੂਤ ਨੇ ਕਿਹਾ,
ਨਾ ਡਰੋ।
ਕੀ ਕਿਹਾ ਦੂਤ ਨੇ ਆ ਕੇ?
ਨਾ ਡਰੋ।
ਉਹਨੇ ਹਾਲ ਚਾਲ ਨਹੀਂ ਪੁੱਛਿਆ ਉਹਨਾਂ ਦਾ। ਉਹਨੇ ਇਹ ਨਹੀਂ ਪੁੱਛਿਆ ਮੈਂ ਤੁਹਾਡੀ ਮਦਦ ਕੀ ਕਰਾਂ। ਉਹਨੇ ਕਿਹਾ ਨਾ। ਕੀ ਕਿਹਾ ਉਹਨੇ?
ਨਾ ਡਰੋ।
ਨਾ ਡਰੋ। ਤੇ ਫੇਰ ਪਤਾ ਹੀ ਕੀ ਹੋਇਆ? ਅੱਜ ਪੜ੍ਹੀਏ ਕਲਾਮ ਦੇ ਵਿੱਚ।
ਕਿਉਂਕਿ ਵੇਖੋ, ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ।
ਆਮੀਨ। ਕੀ ਕਿਹਾ ਉਹਨੇ? ਕੀ ਕਿਹਾ ਭਾਈਓ? ਕਹਿੰਦਾ ਮੈਂ ਤੁਹਾਨੂੰ ਵੱਡੀ ਖੁਸ਼ਖਬਰੀ ਸੁਣਾਉਣਾ ਵਾਂ। ਵੱਡੀ ਖੁਸ਼ਖਬਰੀ। ਦੁਨੀਆ ਦੇ ਵਿੱਚ ਇੱਕ ਹੀ ਵੱਡੀ ਖੁਸ਼ਖਬਰੀ, ਦੁਨੀਆ ਦੇ ਵਿੱਚ ਇੱਕ ਵੱਡਾ ਨਾਂ, ਦੁਨੀਆ ਦੇ ਵਿੱਚ ਇੱਕ ਵੱਡੀ ਪਹਿਚਾਨ, ਉਹਦੀ ਗੱਲ ਹੋ ਰਹੀ ਏ। ਕਹਿੰਦਾ ਮੈਂ ਤੁਹਾਨੂੰ ਵੱਡੀ ਖੁਸ਼ਖਬਰੀ ਸੁਣਾਉਣਾ। ਕੋਈ ਬੰਦਾ ਨਹੀਂ ਆਇਆ। ਅੱਜ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਪੈਸਿਆਂ 'ਚ ਵਿਕੇ ਨੇ, ਜਿਹੜੇ ਲੋਕ ਕਹਿੰਦੇ ਨੇ ਇਹ ਹਿਪਨੋਟਾਈਜ਼ ਕੀਤੇ ਗਏ ਨੇ, ਜਿਹੜੇ ਲੋਕ ਕਹਿੰਦੇ ਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਏ, ਮੈਂ ਵੀ ਇਸ ਗੱਲ ਨੂੰ ਮੰਨ ਲੈਣਾ ਸੀ।
ਮੈਂ ਵੀ ਕਹਿਣਾ ਸੀ ਇਹ ਸਹੀ ਕਹਿੰਦੇ ਨੇ, ਪਰ ਜਦੋਂ ਇਹ ਆਇਤ ਪੜ੍ਹੀ ਗਈ ਏ, ਇੱਥੇ ਕੋਈ ਬੰਦਾ ਨਹੀਂ ਬੋਲ ਰਿਹਾ। ਕੌਣ ਪ੍ਰਗਟ ਹੋ ਗਿਆ?
ਸਵਰਗਦੂਤ।
ਕੌਣ?
ਸਵਰਗਦੂਤ।
ਸਵਰਗਦੂਤ ਆਇਆ ਹੈ। ਉਹ ਕਹਿੰਦਾ, ਮੈਂ ਤੁਹਾਨੂੰ ਵੱਡੀ ਖੁਸ਼ਖਬਰੀ ਸੁਣਾਉਣਾ। ਉਹਨੇ ਇਹ ਨਹੀਂ ਕਿਹਾ ਕਿ ਇੱਥੇ ਆਹ ਹੋ ਰਿਹਾ ਹੈ, ਉਹਨੇ ਇਹ ਨਹੀਂ ਕਿਹਾ ਕਿ ਉਸ ਜਗ੍ਹਾ ਤੇ ਆਹ ਹੋ ਰਿਹਾ ਹੈ। ਉਹ ਵੱਡੀ ਖੁਸ਼ਖਬਰੀ ਲੈ ਕੇ ਆਇਆ, ਵੱਡੀ ਖੁਸ਼ਖਬਰੀ। ਤੇ ਤੁਹਾਨੂੰ ਪਤਾ ਹੈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ਖਬਰੀ ਕਿਹੜੀ ਹੈ? ਸੁਣਨਾ ਚਾਹੁੰਦੇ ਹੋ? ਸੁਣਨਾ ਚਾਹੁੰਦੇ ਹੋ? ਹੈਲੋ, ਸੁਣਨਾ ਚਾਹੁੰਦੇ ਹੋ? ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ।
ਹਾਂ, ਜੋ ਸਾਰੀ ਪ੍ਰਜਾ ਦੇ ਲਈ ਹੋਵੇਗੀ।
ਆਮੀਨ। ਕਹਿੰਦਾ ਵੱਡੀ ਖੁਸ਼ਖਬਰੀ ਕਿਹਦੇ ਲਈ ਹੋਏਗੀ?
ਸਾਰੀ ਪ੍ਰਜਾ ਦੇ ਲਈ।
ਕਿਹਦੇ ਲਈ?
ਸਾਰੀ ਪ੍ਰਜਾ ਦੇ ਲਈ।
ਈਸਾਈਆਂ ਲਈ? ਜਿਹੜੇ ਚਰਚ ਜਾਂਦੇ ਉਹਨਾਂ ਲਈ?
ਨਹੀਂ।
ਜਿਨ੍ਹਾਂ ਦੇ ਬਾਪ ਦਾਦਿਆਂ ਦੇ ਨਾਂ ਬਾਈਬਲ ਚੋਂ ਕੱਢੇ ਗਏ ਉਹਨਾਂ ਲਈ? ਜਿਨ੍ਹਾਂ ਦੇ ਵੱਡੇ ਵੱਡੇ ਘਰ ਉਹਨਾਂ ਲਈ?
ਨਹੀਂ।
ਜਿਹੜੇ ਰਾਜੇ ਨੇ ਉਹਨਾਂ ਲਈ? ਸਾਰੀ ਪ੍ਰਜਾ ਦੇ ਲਈ। ਇੱਕ ਧਰਮ ਦੀ ਗੱਲ ਹੋ ਰਹੀ?
ਨਹੀਂ।
ਕਹਿੰਦਾ ਜਿਹੜੀ ਮੈਂ ਖੁਸ਼ਖਬਰੀ ਲੈ ਕੇ ਆਇਆ, ਉਹ ਕਿਹਨਾਂ ਲਈ? ਹਾਂਜੀ।
ਸਾਰਿਆਂ ਦੇ।
ਸਾਰੀ ਪ੍ਰਜਾ ਦੇ ਲਈ। ਇਹ ਕਿਹੜੀ ਖੁਸ਼ਖਬਰੀ ਏ ਜਿਹੜੀ ਸਾਰੀ ਪ੍ਰਜਾ ਦੇ ਲਈ ਆ ਗਈ? ਇਹ ਕੀ ਹੋ ਰਿਹਾ ਏ ਜਿਹੜਾ ਸਾਰੀ ਪ੍ਰਜਾ ਦੇ ਲਈ ਏ? ਕਲਾਮ ਦੇ ਵਿੱਚ ਪੜ੍ਹੀਏ।
ਕਿ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ।
ਕਹਿੰਦਾ ਦਾਊਦ ਦੇ ਨਗਰ ਦੇ ਵਿੱਚ ਤੁਹਾਡੇ ਲਈ। ਕਿਹਦੇ ਲਈ? ਕਿਹਦੇ ਲਈ?
ਸਾਡੇ ਲਈ।
ਕਿਹਦੇ ਲਈ?
ਸਾਡੇ ਲਈ।
ਹੁਣ ਆਪਣੇ ਇੱਕ ਦੂਜੇ ਵੱਲ ਇਸ਼ਾਰਾ ਕਰਕੇ ਕਹੋ ਕਿ ਭਾਈ ਤੁਹਾਡੇ ਲਈ। ਭੈਣਾਂ ਭੈਣਾਂ ਨੂੰ ਕਹੋ। ਕਹਿੰਦਾ ਤੁਹਾਡੇ ਲਈ ਦਾਊਦ ਦੇ ਨਗਰ ਦੇ ਵਿੱਚ। ਉਹਨੇ ਇਹ ਨਹੀਂ ਕਿਹਾ ਕਿ ਰਾਜਾ ਪੈਦਾ ਹੋਇਆ, ਉਹਨੇ ਇਹ ਨਹੀਂ ਕਿਹਾ ਕਿ ਕੋਈ ਬੱਚਾ ਪੈਦਾ ਹੋਇਆ, ਉਹਨੇ ਇਹ ਨਹੀਂ ਕਿਹਾ, ਕੋਈ ਨਾਂ ਨਹੀਂ ਲਿਆ। ਕਹਿੰਦਾ ਤੁਹਾਡੇ ਲਈ ਦਾਊਦ ਦੇ ਨਗਰ ਦੇ ਵਿੱਚ ਇੱਕ ਮੁਕਤੀਦਾਤਾ ਪੈਦਾ ਹੋ ਗਿਆ ਹੈ।
ਆਮੀਨ।
ਕੌਣ ਪੈਦਾ ਹੋ ਗਿਆ ਜੀ?
ਮੁਕਤੀਦਾਤਾ।
ਕੌਣ ਪੈਦਾ ਹੋ ਗਿਆ?
ਮੁਕਤੀਦਾਤਾ।
ਕੌਣ ਕਹਿੰਦਾ ਹੈ?
ਸਵਰਗਦੂਤ।
ਕੀ ਕਹਿੰਦਾ ਹੈ?
ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ।
ਸਵਰਗਦੂਤ। ਸਵਰਗਦੂਤ ਆਇਆ ਕਿੱਥੋਂ?
ਸਵਰਗ ਤੋਂ।
ਸਵਰਗ ਤੋਂ। ਸਵਰਗਦੂਤ ਇਸ ਲਈ ਆ ਕੇ ਸੁਨੇਹਾ ਦਿੱਤਾ। ਜੇ ਇਹ ਗੱਲ ਕਿਸੇ ਬੰਦੇ ਦੀ ਹੁੰਦੀ, ਰੱਦੀ ਜਾ ਸਕਦੀ ਸੀਗੀ। ਇਹ ਗੱਲ ਜਿਹੜੀ ਪਹਿਲਾਂ ਕਿਸੇ ਨੇ ਮਿੱਥੀ ਹੁੰਦੀ ਤੇ ਰੱਦੀ ਜਾ ਸਕਦੀ ਸੀ। ਕੋਈ ਸਵਰਗ ਤੋਂ ਆਇਆ, ਤੇ ਸਵਰਗ ਤੋਂ ਪਤਾ ਹੀ ਕਿਉਂ ਆਇਆ? ਕਿਉਂਕਿ ਕੋਈ ਸਵਰਗ ਤੋਂ ਹੀ ਧਰਤੀ ਤੇ ਆ ਰਿਹਾ ਹੈਗਾ ਸੀਗਾ।
ਆਮੇਨ।
ਕਹਿੰਦਾ, ਤੁਹਾਡੇ ਲਈ ਇੱਕ ਮੁਕਤੀ ਦਾਤਾ ਪੈਦਾ ਹੋਇਆ ਹੈ। ਤੇ ਤੁਹਾਨੂੰ ਪਤਾ ਫੇਰ ਕੀ ਹੋਇਆ ਹੈ? ਪੜ੍ਹੀਏ ਕਲਾਮ ਦੇ ਵਿੱਚ।
ਜਿਹੜਾ ਮਸੀਹ ਪ੍ਰਭੂ ਹੈ। ਅਤੇ ਤੁਹਾਡੇ ਲਈ ਇਹ ਪਤਾ ਹੈ ਕਿ ਤੁਸੀਂ ਇੱਕ ਬਾਲਕ ਨੂੰ ਕੱਪੜੇ ਵਿੱਚ ਵਲੇਟਿਆ ਅਤੇ ਖੁਰਲੀ ਵਿੱਚ ਪਿਆ ਹੋਇਆ ਵੇਖੋਗੇ।
ਆਮੇਨ। ਉਹਨੇ ਨਿਸ਼ਾਨੀਆਂ ਦੱਸੀਆਂ, ਉਹਨੇ ਦੱਸਿਆ ਉਹਦਾ ਨਾਂ, ਉਹਨੇ ਦੱਸਿਆ ਉਹਦਾ ਟਿਕਾਣਾ, ਕਿਉਂਕਿ ਸਵਰਗਦੂਤ ਉਹਨੂੰ ਪਹਿਲਾਂ ਤੋਂ ਜਾਣਦੇ ਸੀਗੇ। ਸਵਰਗਦੂਤ, ਹੈਲੋ, ਸਵਰਗਦੂਤ ਉਹਨੂੰ ਪਹਿਲਾਂ ਤੋਂ ਜਾਣਦੇ ਸੀ। ਕਹਿੰਦਾ, ਤੁਹਾਡੇ ਲਈ ਇੱਕ ਮੁਕਤੀ ਦਾਤਾ ਪੈਦਾ ਹੋਇਆ ਏ ਤੇ ਇੱਕ ਬਾਲਕ ਨੂੰ ਤੁਸੀਂ ਖੁਰਲੀ ਦੇ ਵਿੱਚ ਕੱਪੜੇ ਦੇ ਵਿੱਚ ਲਵੇਟਿਆ ਵੇਖੋਗੇ। ਉਹਨੇ ਮਹਿਲ ਨਹੀਂ ਚੁਣਿਆ, ਉਹਨੇ ਕੋਈ ਆਲੀਸ਼ਾਨ ਕੋਠੀ ਨਹੀਂ ਚੁਣੀ, ਉਹਨੇ ਖੁਰਲੀ ਚੁਣੀ। ਕਿਉਂ? ਉਹ ਹੰਕਾਰ ਤੋੜਨ ਦੇ ਲਈ, ਘਮੰਡ ਤੋੜਨ ਦੇ ਲਈ ਆਇਆ ਹੈ। ਅੱਜ ਵੀ ਕਈ ਤੁਸੀਂ ਵੇਖੋਗੇ, ਜਦੋਂ ਵਿਆਹ ਸ਼ਾਦੀ ਹੁੰਦੇ ਨੇ, ਉਹਦੇ ਵਿੱਚੋਂ ਜਿਹੜਾ ਸਭ ਤੋਂ ਕਮਜ਼ੋਰ ਘਰ ਹੁੰਦਾ ਹੈ, ਉਹਦੇ ਤੱਕ ਕਾਰਡ ਹੀ ਨਹੀਂ ਪਹੁੰਚਦਾ। ਉਹਨੂੰ ਕਹਿਣਾ ਪਸੰਦ ਨਹੀਂ ਕਰਦੇ। ਉਹ ਸੋਚਦੇ ਨੇ ਕਿ ਕੀ ਪਤਾ ਇਹ ਕੱਪੜੇ ਕਿਹੋ ਜਿਹੇ ਪਾ ਕੇ ਆਏਗਾ, ਕੀ ਪਤਾ ਇਹ ਆ ਕੇ ਮਹਿਫਲ ਦੀ ਡੰਡ ਨਾ ਲਾ ਦੇ, ਕੀ ਪਤਾ ਆ ਕੇ ਵਿਆਹ ਦਾ ਪ੍ਰੋਗਰਾਮ ਨਾ ਖਤਮ ਕਰ ਦੇ। ਜਿੰਨਾ ਬੰਦਾ ਉੱਚਾ ਹੁੰਦਾ, ਉਹਦੇ ਚ ਐਟੀਟਿਊਡ ਹੁੰਦਾ ਹੈ, ਘਮੰਡ ਹੁੰਦਾ ਹੈ। ਇੱਥੇ ਪਰਮੇਸ਼ਰ ਘਮੰਡ ਤੋੜਨ ਦੇ ਲਈ ਸਵਰਗ ਛੱਡ ਕੇ ਖੁਰਲੀ ਦੇ ਵਿੱਚ ਆ ਗਿਆ ਹੈਗਾ ਸੀ।
ਆਮੇਨ।
ਘਮੰਡ ਕਰਨਾ ਚਾਹੀਦਾ ਹੈ? ਤੁਹਾਡੇ ਦੋ ਕਮਰੇ ਨੇ ਤੇ ਤੁਸੀਂ ਜਿਹੜੀ ਝੁੱਗੀ ਵਾਲੇ ਨੂੰ ਐਵੇਂ ਹੀ ਸਮਝੋ? ਤੁਹਾਡੇ ਕੋਲ ਕੋਠੀ ਏ ਤੇ ਤੁਸੀਂ ਦੋ ਕਮਰਿਆਂ ਵਾਲਿਆਂ ਨੂੰ ਐਵੇਂ ਹੀ ਸਮਝੋ? ਤੁਹਾਡੇ ਪੈਂਟ ਕੋਟ ਪਾਇਆ ਹੈ ਤੇ ਝੱਗੇ ਪਜਾਮੇ ਵਾਲਿਆਂ ਨੂੰ ਐਵੇਂ ਹੀ ਸਮਝੋ? ਤੁਹਾਡੇ ਝੱਗਾ ਪਜਾਮਾ ਪਾਇਆ ਹੈ ਤੇ ਜਿਹੜੇ ਆਹ ਵਿਚਾਰੇ ਲੋਅਰ ਟੀ-ਸ਼ਰਟ ਪਾਏ ਨੇ, ਉਹਨਾਂ ਨੂੰ ਐਵੇਂ ਹੀ ਸਮਝੋ? ਖੁਸ਼ਖਬਰੀ ਕਿਹਨਾਂ ਲਈ? ਹਾਂ?
ਸਾਰਿਆਂ ਦੇ ਲਈ।
ਉਹ ਆਇਆ ਕਿਹਦੇ ਲਈ?
ਸਾਰਿਆਂ ਦੇ ਲਈ।
ਸਾਰਿਆਂ ਦੇ ਲਈ। ਤੁਹਾਡੇ ਲਈ, ਮੇਰੇ ਲਈ ਇਹ ਬੜੀ ਵੱਡੀ ਮਾਣ ਦੀ ਗੱਲ ਏ, ਬੜੀ ਵੱਡੀ ਖੁਸ਼ੀ ਦੀ ਗੱਲ ਏ, ਕਿਉਂਕਿ ਕੋਈ ਸਵਰਗ ਛੱਡ ਕੇ ਸਾਡੇ ਲਈ ਧਰਤੀ ਦੇ ਉੱਤੇ ਆ ਗਿਆ ਹੈਗਾ ਏ।
ਆਮੇਨ।
ਕਹਿੰਦਾ, ਤੁਹਾਡੇ ਲਈ ਇੱਕ ਮੁਕਤੀ ਦਾਤਾ। ਉਹਨੇ ਇਹ ਨਹੀਂ ਕਿਹਾ ਕਿ ਤੁਹਾਡੇ ਲਈ ਇੱਕ ਪ੍ਰਭੂ ਆਇਆ। ਕਹਿੰਦਾ ਇਹ ਨਹੀਂ ਕਿ ਤੁਹਾਡੇ ਲਈ ਇੱਕ ਪਰਮੇਸ਼ਵਰ ਆਇਆ। ਉਹਨੇ ਇਹ ਨਹੀਂ ਕਿਹਾ ਕਿ ਤੁਹਾਡੇ ਲਈ ਕੋਈ ਧਰਮੀ ਜਣ ਆਇਆ। ਉਹਨੇ ਇਹ ਨਹੀਂ ਕਿਹਾ ਕਿ ਤੁਹਾਡੇ ਲਈ ਇੱਕ ਜਿਹੜਾ ਪੂਜਾ ਕਰਨ ਵਾਲਾ ਬੰਦਾ ਆਇਆ। ਕਹਿੰਦਾ ਮੁਕਤੀ ਦਾਤਾ। ਮੁਕਤੀ ਦਾਤੇ ਦੀ ਗੱਲ ਸਭ ਤੋਂ ਪਹਿਲਾਂ ਕਿਹਨੇ ਕੀਤੀ?
ਸਵਰਗਦੂਤ ਨੇ।
ਕਿਹਨੇ ਕੀਤੀ?
ਸਵਰਗਦੂਤ ਨੇ।
ਸਵਰਗਦੂਤ ਨੇ। ਉਹਨੂੰ ਸਿਖਾਤਾ ਕਿਸੇ ਨੇ? ਉਹਦੇ ਉੱਤੇ ਕਿਸੇ ਸਰਕਾਰ ਦਾ ਡਰ ਪੈ ਗਿਆ? ਉਹਦੇ ਉੱਤੇ ਕਿਸੇ ਧਰਮ ਦਾ ਡਰ ਪੈ ਗਿਆ? ਉਹਨੂੰ ਕਿਸੇ ਨੇ ਖਰੀਦ ਲਿਆ? ਉਹਨੂੰ ਕਿਸੇ ਨੇ ਸਿਖਾਤਾ? ਨਹੀਂ, ਇੱਕ ਸਵਰਗਦੂਤ ਆ ਕੇ ਕਹਿੰਦਾ, ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਏ, ਮੁਕਤੀ ਦਾਤਾ ਦਾਊਦ ਦੇ ਨਗਰ 'ਚ ਪੈਦਾ ਹੋ ਗਿਆ ਏ।
ਆਮੀਨ।
ਬੜੇ ਦਾਤੇ ਪੈਦਾ ਹੋਏ ਨੇ ਦੁਨੀਆ ਤੇ, ਬੜੇ ਦਾਤੇ ਪੈਦਾ ਹੋਏ ਨੇ। ਸ਼ਹਿਰਾਂ 'ਚ, ਪਿੰਡਾਂ 'ਚ ਬੜੇ ਦਾਤੇ ਪੈਦਾ ਹੋਏ ਨੇ, ਮੁਲਕਾਂ 'ਚ ਬੜੇ ਦਾਤੇ ਪੈਦਾ ਹੋਏ ਨੇ, ਪਰ ਮੁਕਤੀ ਦਾਤਾ ਇੱਕ ਹੀ ਪੈਦਾ ਹੋਇਆ ਹੈ।
ਆਮੀਨ।
ਉਹਦਾ ਨਾਂ ਕੀ ਏ?
ਯਿਸੂ।
ਕੀ ਨਾਂ ਏ?
ਯਿਸੂ।
ਕੀ ਨਾਂ ਏ? ਕੀ ਨਾਂ ਏ ਭੈਣੋ?
ਯਿਸੂ।
ਭਾਈਓ, ਕੀ ਨਾਂ ਏ? ਯਿਸੂ। ਕੌਣ ਕਹਿੰਦਾ ਏ? ਕੌਣ ਕਹਿੰਦਾ ਹੈ ਜੀ?
ਸਵਰਗਦੂਤ।
ਸਵਰਗਦੂਤ। ਓ ਖੁਦਾ ਦੇ ਲੋਕੋ, ਇਹ ਉਹ ਪਰਮੇਸ਼ਵਰ ਨਹੀਂ ਜਿਹੜਾ ਸੀਜ਼ਨਾਂ ਨਾਲ ਚੱਲਦਾ ਏ, ਵੀ ਇਹ 6 ਮਹੀਨੇ ਦਾ ਸੀਜ਼ਨ ਏ ਤੇ ਬਾਅਦ ਚ ਤੁਹਾਡਾ ਰੱਬ ਹੀ ਨਹੀਂ ਲੱਭਣਾ। ਇਹ ਉਹ ਪਰਮੇਸ਼ਵਰ ਨਹੀਂ ਏ ਜਿਹੜਾ ਸਰਕਾਰਾਂ ਦੇ ਨਾਲ ਚੱਲਦਾ ਏ, ਅੱਜ ਜਿਹਦੀ ਸਰਕਾਰ ਉਹਦਾ ਪਰਮੇਸ਼ਵਰ। ਇਹ ਉਹ ਨਹੀਂ, ਇਹ ਮੁਕਤੀ ਦਾਤਾ ਏ। ਇਹ ਉਦੋਂ ਤੱਕ ਨਾਂ ਗੂੰਜਦਾ ਰਹੇਗਾ ਜਦੋਂ ਤੱਕ ਸਾਰਿਆਂ ਦੀ ਮੁਕਤੀ ਨਹੀਂ ਹੋ ਜਾਂਦੀ ਹੈਗੀ।
ਆਮੀਨ।
ਤੇ ਫਿਰ ਕਲਾਮ ਦੇ ਵਿੱਚ ਤੁਹਾਨੂੰ ਪਤਾ ਕੀ ਲਿਖਿਆ ਏ? ਕਹਿੰਦਾ ਉਹਦੇ ਰਾਜ ਦਾ ਅੰਤ ਨਾ ਹੋਵੇਗਾ। ਕੀ ਨਾ ਹੋਏਗਾ?
ਅੰਤ ਨਾ ਹੋਏਗਾ ਰਾਜ।
ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ।
ਤਾਂ ਇੱਕਦਮ ਸਵਰਗ ਦੀ ਫੌਜ ਦਾ ਇੱਕ ਜੱਥਾ ਉਸ ਦੂਤ ਦੇ ਨਾਲ ਹੋ ਕੇ ਪਰਮੇਸ਼ਰ ਦੀ ਉਸਤਤ ਕਰਦਾ ਅਤੇ ਇਹ ਕਹਿੰਦਾ ਸੀ, ਪਰਮਧਾਮ ਵਿੱਚ ਪਰਮੇਸ਼ਰ ਦੀ ਵਡਿਆਈ ਅਤੇ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨਾਲ ਉਹ ਪ੍ਰਸੰਨ ਹੈ।
ਆਮੀਨ। ਓ ਖੁਦਾ ਦੇ ਲੋਕੋ, ਇਹ ਅੱਜ ਤੁਸੀਂ ਵੇਖੋ, ਕਿਸੇ ਦੀ ਸਰਕਾਰ 5 ਸਾਲ ਲਈ ਬਣ ਸਕਦੀ ਏ, 10 ਸਾਲ ਲਈ ਬਣ ਸਕਦੀ ਏ, 20 ਸਾਲ ਲਈ ਬਣ ਸਕਦੀ ਏ, 40 ਸਾਲ ਲਈ ਬਣ ਸਕਦੀ ਏ, ਪਰ ਇੱਕ ਦਿਨ ਉਹਦਾ ਰਾਜ ਖਤਮ ਹੋ ਜਾਏਗਾ। ਇੱਕ ਪਿੰਡ 'ਚ ਸਰਪੰਚ ਬਣਦਾ ਏ, ਉਹ 5 ਸਾਲ ਚੱਲਦਾ ਏ, 10 ਸਾਲ ਚੱਲਦਾ ਏ ਤੇ 15ਵੇਂ ਸਾਲ ਉਹਦਾ ਰਾਜ ਖਤਮ ਹੋ ਜਾਂਦਾ ਏ। ਪਰ ਇੱਥੇ ਸਵਰਗਦੂਤ ਨੇ ਕਿਹਾ, ਪਰਮੇਸ਼ਵਰ ਨੇ ਅਧਿਕਾਰ ਉਹਨੂੰ ਦਿੱਤਾ। ਕਹਿੰਦਾ, ਜਿਹੜਾ ਇਹ ਮੁਕਤੀ ਦਾਤਾ ਹੈ, ਇਹਦੇ ਰਾਜ ਦਾ ਅੰਤ ਨਾ ਹੋਵੇਗਾ। ਅੰਤ ਨਹੀਂ ਹੈਗਾ ਇਹਦੇ ਰਾਜ ਦਾ। ਇਹ ਨਹੀਂ ਕਿ ਇੱਥੇ 10 ਪ੍ਰਚਾਰਕਾਂ ਨੂੰ ਮਾਰ ਦਿੱਤਾ ਜਾਏ ਤੇ ਉਹਦਾ ਰਾਜ ਖਤਮ ਹੋ ਜਾਏਗਾ। ਇੱਥੇ ਇਹ ਨਹੀਂ ਹੈ ਕਿ 10 ਚਰਚਾਂ 'ਚ ਅੱਗ ਲੱਗ ਜਾਏ ਤੇ ਉਹਦਾ ਰਾਜ ਖਤਮ ਹੋ ਜਾਏਗਾ। ਇੱਥੇ ਇਹ ਨਹੀਂ ਹੈ ਕਿ 50 ਪਾਦਰੀ ਇਹ ਦੁਨੀਆ 'ਚ ਨਹੀਂ ਹੈਗੇ ਤੇ ਉਹਦਾ ਰਾਜ ਖਤਮ ਹੋ ਜਾਏਗਾ। ਕੀ ਕਹਿੰਦਾ? ਉਹਦੇ ਰਾਜ ਦਾ ਅੰਤ ਨਹੀਂ ਹੋਵੇਗਾ। ਇਹ ਤੁਹਾਡੇ ਲਈ ਬੜੀ ਵੱਡੀ ਖੁਸ਼ਖਬਰੀ ਏ। ਇਹ ਮੇਰੇ ਲਈ ਬੜੀ ਵੱਡੀ ਖੁਸ਼ਖਬਰੀ ਏ। ਤੁਸੀਂ ਤੇ ਮੈਂ ਐਸੇ ਪਰਮੇਸ਼ਰ ਨੂੰ ਜਾਣਦੇ ਹਾਂ ਜਿਹਦਾ ਰਾਜ ਕਦੀ ਖਤਮ ਨਹੀਂ ਹੋਣਾ ਹੈਗਾ ਜੇ।
ਆਮੀਨ।
ਤੇ ਕੀ ਨਾਂ ਹੈ ਉਹਦਾ?
ਯਿਸੂ।
ਹਾਂਜੀ?
ਯਿਸੂ।
ਕੀ ਨਾਂ ਹੈ ਉਹਦਾ?
ਯਿਸੂ।
ਯਿਸੂ। ਬਾਣੀ ਦੇ ਵਿੱਚ ਇੱਕ ਗੱਲ ਹੋਰ ਲਿਖੀ, ਕਹਿੰਦਾ ਪਰਮੇਸ਼ਰ ਉਹਨਾਂ ਲੋਕਾਂ ਤੋਂ ਖੁਸ਼ ਏ, ਪ੍ਰਸੰਨ ਏ, ਜਿਨ੍ਹਾਂ ਪਰਮੇਸ਼ਰ ਦੀ ਵਡਿਆਈ ਕੀਤੀ, ਜਿਹੜੇ ਪਰਮੇਸ਼ਰ ਤੇ ਮਨ ਲਾਈ ਬੈਠੇ ਨੇ, ਜਿਨ੍ਹਾਂ ਦੀਆਂ ਪਰਮੇਸ਼ਰ ਤੇ ਆਸਾਂ ਲੱਗੀਆਂ ਨੇ, ਤੇ ਪਰਮੇਸ਼ਰ ਤੁਹਾਡੇ ਤੋਂ ਬੜਾ ਖੁਸ਼ ਏ ਤੇ ਅੱਜ ਉਹ ਤੁਹਾਨੂੰ ਵੱਡੀ ਬਰਕਤ ਦੇ ਕੇ ਇੱਥੋਂ ਤੋਰੇਗਾ।
ਆਮੀਨ।
ਉਹਨੂੰ ਹਾਲਾਤ ਬਦਲਣੇ ਆਉਂਦੇ ਜੇ। ਮੈਂ ਹਮੇਸ਼ਾ ਉਹ ਗੱਲ ਕਰਦਾ ਜਿਹਦੇ ਤੇ ਮੈਂ ਪੂਰਾ ਲਹਿ ਸਕਾਂ। ਇਹ ਨਹੀਂ ਕਿ ਮੈਂ ਮਾਈਕ ਫੜ ਕੇ ਜੋ ਆਵੇ ਉਹ ਬੋਲ ਦੇਣਾ। ਮੈਂ ਤੁਹਾਨੂੰ ਇੱਕ ਗੱਲ ਸਿਖਾਈ ਏ ਕਿ ਜਦੋਂ ਰੱਬ ਦਾ ਕੰਮ ਏ, ਉਦੋਂ ਨਾ ਕੋਈ ਵਿਆਹ ਤੇ ਨਾ ਕੋਈ ਗਮੀ ਖੁਸ਼ੀ, ਉਦੋਂ ਸਿਰਫ ਰੱਬ ਦਾ ਹੀ ਕੰਮ ਆ। ਅੱਜ ਮੇਰੇ ਬ੍ਰਦਰ ਇਨ ਲਾ, ਜਿਹੜੇ ਮੈਨੂੰ ਬੜਾ ਪਿਆਰ ਕਰਦੇ ਸੀ, 2 ਦਿਨ ਪਹਿਲਾਂ ਉਹਨਾਂ ਦੀ ਡੈਥ ਹੋਈ ਏ। ਮੇਰੇ ਛੋਟੇ ਸਾਲਾ ਸਾਹਿਬ, ਉਹ ਦੁਨੀਆ ਛੱਡ ਕੇ ਚਲੇ ਗਏ। ਪਰ ਜਦੋਂ ਇੱਕ ਪਾਦਰੀ ਬਣਦਾ ਏ, ਉਹਦਾ ਇੱਕ ਨਿਸ਼ਾਨਾ ਹੁੰਦਾ ਏ ਕਿ ਮੇਰੇ ਲਈ ਕੁਝ ਨਹੀਂ, ਮੇਰੇ ਲਈ ਸਭ ਤੋਂ ਜ਼ਿਆਦਾ ਯਿਸੂ ਦੀ ਵਡਿਆਈ ਕਰਨੀ ਹੈਗੀ ਏ। ਖੁਦਾ ਦੇ ਲੋਕੋ, ਇਹ ਬੜੀ ਵੱਡੀ ਸਾਡੇ ਲਈ ਖੁਸ਼ੀ ਦੀ ਗੱਲ ਏ ਕਿ ਸਾਡੇ ਲਈ ਕੋਈ ਮੁਕਤੀ ਦਾਤਾ ਆਇਆ ਏ। ਮੁਕਤੀ ਦਾਤਾ, ਉਹਦਾ ਨਾਂ ਯਿਸੂ ਏ। ਉਹ ਅੱਜ ਤੁਹਾਡੇ ਬੋਝ ਤੋਂ ਤੁਹਾਨੂੰ ਆਜ਼ਾਦ ਕਰੇਗਾ ਪਰਮੇਸ਼ਵਰ। ਉਹ ਇੱਕ ਇੱਕ ਵਿੰਗੇ ਰਾਹ ਨੂੰ ਸਿੱਧਾ ਕਰੇਗਾ। ਉਹ ਇੱਕ ਇੱਕ ਦਰਵਾਜ਼ੇ ਨੂੰ ਖੋਲ੍ਹ ਦੇਵੇਗਾ ਜਿਹੜਾ ਸ਼ੈਤਾਨ ਨੇ ਤੁਹਾਡੇ ਲਈ ਬੰਦ ਕੀਤਾ ਹੋਇਆ ਹੈ।
ਆਮੀਨ।
ਕਿਉਂਕਿ ਉਹ ਮੁਕਤੀ ਦਾਤਾ ਹੈ। ਤੇ ਖੁਸ਼ਖਬਰੀ ਕਿਹਨਾਂ ਲਈ ਏ?
ਸਾਰੇ ਜਗਤ ਦੇ ਲਈ।
ਸਾਰੇ ਜਗਤ ਲਈ ਖੁਸ਼ਖਬਰੀ ਏ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ।